ਨੇ ਨਾ ਉਹ ਇੱਕ ਕਹਿ ਦਿੰਦਾ ਮੈਂ ਤੰਦੂਰ ਦੀ ਖਾਣੀ ਆ ਦੂਜਾ ਕਹਿ ਦਿੰਦਾ ਮੈਂ ਤਾਂ ਤੰਦੂਰ ਦੀ ਸਵਾਦ ਨਾ ਕਿਸੇ ਗੱਲ ਤੇ ਹੀ ਗਰਮ ਹੁੰਦੀ ਹੁੰਦੀ ਐ ਐਵੇਂ ਨੀ ਗਰਮ ਹੁੰਦੀ ਗੀ।
ਦੇਖੋ ਸੰਧੂ ਸਾਹਿਬ।
ਸਵੇਰ ਸਵੇਰ ਦਾ ਲਹੂ ਕਢਾ ਕੇ ਤੇ ਬੈਠੀ ਤੇ ਫਿਰ ਜਿਹੜਾ ਮੌਕੇ ਤੇ ਹਥਿਆਰ ਆ ਜੇ ਕੰਮ ਉਹੀ ਆ।
ਮਾਰਨ ਦੀ।
ਤੇ ਜਿਹੜੇ ਟਾਈਮ ਤੇ ਪਿਓ ਆ ਗਿੱਜੇ ਆ ਉਸ ਟਾਈਮ ਤੇ ਹੀ ਖਾਣੀਆਂ।
ਚੱਲ ਮੰਮੀ ਹੁਣ ਕਿੱਧਰ ਨੂੰ ਤੇਰੀਆਂ ਤਿਆਰੀਆਂ? ਕਦੇ ਤੂੰ ਪੁੱਤਾਂ ਨਾਲ ਚੜ ਜਾਣੀ ਕਦੇ ਤੂੰ ਨਹੁੰ ਨਾਲ ਚੜ ਜਾਣੀ ਕਿੱਧਰ ਨੂੰ ਚੱਲੀ ਆ?
ਇੱਕ ਤਾਂ ਜਵਾਕ ਨੂੰ ਸਕੂਲੋਂ ਲੈ ਕੇ ਆਉਣਾ ਵਾ।
ਹਾਂ।
ਤੇ ਇੱਕ ਤੂੰ ਕਹਿੰਦੀ ਆ ਵੀ ਮੈਨੂੰ ਵੇਸਣ ਵਾਲੀਆਂ ਰੋਟੀਆਂ ਪਕਾ ਕੇ ਦੇ
ਹੋਰ ਹੁਣ ਮੇਰੇ ਜਾਣ ਦਾ ਟਾਈਮ ਆ ਗਿਆ ਅਜੇ ਤੱਕ ਤੂੰ ਮੈਨੂੰ ਤੰਦੂਰ ਦੀ ਰੋਟੀ ਨਹੀਂ ਖਵਾਈ ਮੈਂ ਤਾਂ ਇੱਥੇ ਜਾਣਾ
ਹਾਂ ਪਹਿਲਾਂ ਤੂੰ ਕਹਿੰਦੀ ਆ ਵੇਸਣ ਤੇ ਗੰਢੇ ਪਾ ਕੇ ਤੇ ਮੈਨੂੰ ਰੋਟੀਆਂ ਪਕਾ ਕੇ ਖਵਾ।
ਤੇ ਹੋਰ?
ਤੇ ਫਿਰ ਹੁਣ ਪਕਾ ਕੇ ਖਵਾਉਂਗੀ ਹੋਰ ਫਿਰ ਹੁਣ ਕੀ ਕਰੂੰਗੀ? ਫਿਰ ਹੁਣ ਪਹਿਲਾਂ ਤੰਦੂਰ ਲਿਆਉਂਗੀ ਜਿਹੜਾ ਮੇਰਾ ਤੰਦੂਰ ਲਿਆਂਦਾ ਸੀ ਉਹ ਤਾਂ ਮੇਰੇ ਮਗਰੋਂ ਇਹਨਾਂ ਨੇ ਢਾਹ ਸੁੱਟਿਆ।
ਤੇ ਫਿਰ ਤਾਂ ਹਾਂ। ਹਾਂ।
ਉਹਦਾ ਤੋੜਤਾ ਉੱਥੇ ਜਾ ਕੇ ਤੇ ਕਵਾੜ 'ਚ ਸੁੱਟਤਾ।
ਹੂੰ।
ਤੇ ਉਹਨੇ ਟੁੱਟਣਾ ਹੀ ਸੀਗਾ ਮਿੱਟੀ ਦਾ ਤੰਦੂਰ ਵੀ ਕਿਤੇ ਬਚਦਾ ਜੇ ਬਚਾਈਏ ਤਾਂ ਬਚਦਾ ਵਾ।
ਤੇ ਟੁੱਟ ਪਰ ਮੰਮੀ ਲੋਕੀ ਤਾਂ ਸਾਲਾਂ ਬੱਧੀ ਕੱਢ ਲੱਗੇ ਤਾਂ 10 10 15 15 ਸਾਲ ਲੋਕਾਂ ਦਾ ਤੰਦੂਰ ਲੱਗਾ ਹੀ ਰਹਿੰਦਾ ਹੁੰਦਾ ਸੀ।
ਕੱਢ ਹੀ ਲੈਂਦੀ ਸੀ ਹੁਣ ਜਿਹੜੇ ਮੇਰੇ ਜਵਾਕ ਨੇ ਨਾ ਉਹ ਇੱਕ ਕਹਿ ਦਿੰਦਾ ਮੈਂ ਤੰਦੂਰ ਦੀ ਖਾਣੀ ਆ ਦੂਜਾ ਕਹਿ ਦਿੰਦਾ ਮੈਂ ਤਾਂ ਤੰਦੂਰ ਦੀ ਸਵਾਦ ਨਹੀਂ ਲੱਗਦੀ ਮੈਨੂੰ ਵਿਆਹ ਨਹੀਂ ਹੁੰਦਾ
ਪਰ ਇਹ ਗੱਲ ਮੈਂ ਤੈਨੂੰ ਗਰੰਟੀ ਨਾਲ ਕਹਿੰਦਾ ਮੰਮੀ ਜੇ ਹੁਣ ਅੱਜ ਆਪਾਂ ਬਣਾਈ ਨਾ ਤੇ ਸਾਰਿਆਂ ਨੇ ਹੀ ਖਾ ਲੈਣੀ ਆ।
ਪਤਾ ਹੀ ਆ ਉਹ ਤਾਂ ਫਿਰ ਸਾਰਿਆਂ ਨੇ ਖਾਣੀਆਂ ਹੀ ਆ ਉਹਦਾ ਤਾਂ ਮੁੜ ਕੇ ਉਂਗਲਾਂ ਚੱਟਦੇ ਆ। ਉਂਗਲਾਂ ਚੱਟ ਚੱਟ ਕੇ ਫੇਰ ਆਖਣਗੇ ਹਾਂ ਇਹ ਤਾਂ ਸਵਾਦ ਬਣੀ ਆ ਇਹ ਤਾਂ ਸਵਾਦ ਬਣੀ ਆ ਇਹ ਤਾਂ ਸਵਾਦ ਆ।
ਹਾਂ।
ਮੰਮੀ ਸਾਨੂੰ ਇਹੋ ਜਿਹੀਆਂ ਰੋਟੀਆਂ ਹੋਰ ਲਾ ਦੇ।
ਤੇ ਜੇ ਤੇਰੇ ਮੁੰਡੇ ਤੈਨੂੰ ਆਕਸ ਕਰਦੀ ਨੂੰ ਦੇਖ ਲੈਣ ਕਿ ਸਾਡੀ ਮਾਂ ਸਾਡੇ ਬਾਰੇ ਇਦਾਂ ਬੋਲਦੀ ਆ ਫੇਰ।
ਤੇ ਬੋਲਦੀ ਆ ਤਾਂ ਬੋਲਦੀ ਆ ਜੇ ਮੁੰਡੇ ਆ ਤਾਂ ਮੁੰਡੇ ਕਿਹੜਾ ਘੱਟ ਆ? ਹਾਂ ਮੁੰਡਿਆਂ ਦੇ ਜਿਹੋ ਜਿਹੇ ਲੱਛਣ ਆ ਤੇ ਉਹੋ ਜਿਹੇ ਫਿਰ ਉਹ ਲੱਛਣ ਸੁਣ ਲੈਂਦੇ ਆ।
ਨਹੀਂ ਮੰਮੀ ਜੀ ਇਦਾਂ ਨਹੀਂ ਪਰ ਨਹੀਂ ਮੰਮੀ ਗਲਤ ਗੱਲ ਆ ਨਾ। ਚਲੋ ਜੀ।
ਇਹ ਚ ਕਿਹੜੀ ਗਲਤ ਵਾਲੀ ਗੱਲ ਆ?
ਆਪਾਂ ਤੁਹਾਨੂੰ ਮਿਲਦੇ ਆ ਮਾਤਾ ਨੇ ਲੈਣਾ ਤੰਦੂਰ ਪਹਿਲਾਂ ਅਸੀਂ ਕਰਨਾ ਯੁਵਰਾਜ ਨੂੰ ਪਿਕ ਉਹ ਆਪਦੀ ਅਕੈਡਮੀ ਚ ਉਹਦੀ ਛੁੱਟੀ ਹੋ ਗਈ। ਉਸ ਤੋਂ ਬਾਅਦ ਅਸੀਂ ਜਾਵਾਂਗੇ ਤੰਦੂਰ ਲੈਣ ਤੇ ਫਿਰ ਤੰਦੂਰ ਲੈ ਕੇ ਤੁਹਾਨੂੰ ਦੱਸਦੇ ਆ ਵੀ ਉੱਥੇ ਕੀ ਬਣਦਾ ਕਿਉਂਕਿ ਉੱਥੇ ਵੀ ਸਾਡੀ ਮੰਮੀ ਨੇ ਬਹੁਤ ਜ਼ਿਆਦਾ ਉਹਦੇ ਨਾਲ ਬਾਰਗਨਿੰਗ ਕਰਨੀ ਆ। ਫਿਰ ਜਾ ਕੇ ਤੰਦੂਰ ਖਰੀਦਿਆ ਜਾਣਾ ਤੇ ਆਲਰੇਡੀ ਕਿੰਨਾ ਜ਼ਿਆਦਾ ਟਾਈਮ ਹੋ ਚੁੱਕਾ ਪਤਾ ਨਹੀਂ ਦੂਜੀਆਂ ਵਿਚਾਰੀਆਂ ਮੱਝਾਂ ਚੋਰੀਆਂ ਸੀਗੀਆਂ ਤੇ
ਐਡੀ ਵੀ ਨਹੀਂ ਕਰਦੀ ਗੀ ਜਿੱਡੀ ਤੁਸੀਂ ਸਮਝੀ ਆ ਹਾਂ ਜਿੰਨਾ ਤੁਸੀਂ ਮੰਮੀ ਨੂੰ ਕਹਿੰਦੇ ਆ ਨਾ ਗਰਮ ਆ ਗਰਮ ਆ ਗਰਮ ਆ ਐ ਨਹੀਂ ਗਰਮ ਹੁੰਦੀ ਗੀ।
ਤੇ ਠੰਡੀ ਵਿਕਟ ਪਾਸੇ ਮੰਮੀ ਤੋਂ।
ਕਿਸੇ ਗੱਲ ਤੇ ਹੁੰਦੇ ਆ।
ਹਾਂ ਕਿਸੇ ਗੱਲ ਤੇ ਹੀ ਗਰਮ ਹੁੰਦੀ ਹੁੰਦੀ ਐ ਐਵੇਂ ਨਹੀਂ ਗਰਮ ਹੁੰਦੀ ਗੀ ਨਜਾਇਜ਼ ਮੈਨੂੰ ਗਰਮੀ ਨਹੀਂ ਚੜਦੀ ਗੀ।
ਲੱਚਾ ਚੜੀ ਰਹਿੰਦੀ ਹੈ ਖੂਨ ਵਾਲਾ ਗਰਮ ਆ।
ਆਹੋ ਚੜੀ ਰਹਿੰਦੀ ਆ, ਖੂਨ ਖੋਲਦਾ ਜਿਹੜੇ ਮਿਲਦੇ ਆ ਉਹ ਕਹਿੰਦੇ ਹੀ ਹੋਣਗੇ ਵੀ ਇਹ ਮੰਮ- ਮਾਤਾ ਉਹੋ ਜਿਹੀ ਆ ਪਹਿਲਾਂ।
ਖੂਨ ਵਾਲੇ ਮਾਰਦਾ। ਲੈ ਦੱਸ ਹੁਣ ਤੂੰ ਆਪਦੀ ਇਮੇਜ ਹੀ ਇਦਾਂ ਦੀ ਬਣਾਈ ਸਾਡੇ ਵਾਰੀ ਤਾਂ ਤੇਰੇ ਰੂਲ ਵੀ ਬੜੇ ਸਖਤ ਸੀ। ਜੇ ਤੁਸੀਂ ਹਰਮਨ ਸਵੇਰੇ 5 ਵਜੇ ਮੰਮੀ ਦੀ ਪਹਿਲੀ ਆਵਾਜ਼ ਨਾਲ ਨਹੀਂ ਉੱਠੇ ਨਾ ਸਕੂਲ ਜਾਣ ਲਈ ਤੁਹਾਨੂੰ ਰੋਟੀ ਨਹੀਂ ਮਿਲੂਗੀ।
ਨਹੀਂ ਮਿਲੂਗੀ। ਇਹ ਤਾਂ ਰੂਲ ਤਾਂ ਰੂਲ ਹੀ ਆ।
ਮੰਮੀ ਦਾ ਇਹ ਰੂਲ ਹੁੰਦਾ ਸੀ ਮੇਰੇ ਨਾਲ ਤੇ ਸੰਦੀਪ ਨਾਲ। ਤੂੰ ਦੇਖ ਲਾ।
ਤੇ ਜੇ ਚੰਡੇ ਹੀ ਸੀ ਤੇ ਅੱਜ ਕੰਮ ਕਰਦੇ ਆ।
ਤੇ ਤਾਂ ਫਿਰ ਮੈਨੂੰ ਤਾਂ ਸੰਦੀਪ ਨੂੰ ਚੰਡਣ ਦੇ ਲੱਗੀ ਨਹੀਂ ਦੂਜੇ ਨੂੰ ਵੀ ਚੰਡਣਾ ਸੀ।
ਦੂਜੇ ਵੀ ਚੰਡੇ ਹੀ ਸੀ ਦੂਜੇ ਵੀ ਚੰਡੇ ਆ ਤਾਂ ਹੁਣ ਆਉਂਦੇ ਆ ਨਾ ਤੀਰ ਵਾਂਗੂ ਸਿੱਧੇ ਹੋਏ।
ਉਹ ਸਮਝੇ ਤੀਰ ਅੱਗੋਂ ਸਿੱਧੇ।
ਆਹੋ।
ਉਹ ਵੱਡੇ ਤੁਸੀਂ ਸੀ ਨਾ ਮਗਰਲੇ ਤੁਸੀਂ ਚੰਗਣੇ ਸੀ।
ਪਰ ਨਹੀਂ ਹੈ ਤਾਂ ਬਸ।
ਆਹੋ
ਮਗਰਲੇ ਤਾਂ ਅਸੀਂ ਡਰਾ ਡਰਾ ਕੇ ਮੰਮੀ ਐ ਕਰੂ ਮੰਮੀ ਜਾਓ ਕਰੂ। ਇਹ ਡਰਾ ਡਰਾ ਕੇ ਚੰਡ-
ਤੇ ਚੰਡੇ ਹੀ ਜਾਣੇ ਸੀ ਤੜਕੇ 5 ਵਜੇ ਨੂੰ ਉੱਠ ਕੇ ਸਾਰੇ ਆਪੋ ਆਪਣੇ ਕੰਮ ਨੂੰ ਲੱਗੇ ਹੁੰਦੇ।
ਸਕੂਲ ਹਰਮਨ ਅਸੀਂ ਬਿਨਾਂ ਕੰਮ ਕੀਤੇ ਨਹੀਂ ਜਾ ਸਕਦੇ ਸੀ। ਸਾਨੂੰ ਕਦੀ ਇਹ ਪਰਮਿਸ਼ਨ ਨਹੀਂ ਸੀ।
ਤੇ ਜਦੋਂ ਸਾਨੂੰ ਨਹੀਂ ਸੀ ਪਰਮਿਸ਼ਨ ਮਿਲੀ ਐਵੇਂ ਅਸੀਂ ਜੇ ਕੰਮ ਕਰਕੇ ਜਾਂਦੇ ਹਾਂ ਤੇ ਫਿਰ ਗਾਂ ਉਹੋ ਜਿਹੀ ਗਾਂ ਧੀਆਂ ਪੁੱਤ।
ਮੰਮੀ ਤੂੰ ਫਿਰ ਅੱਜ ਤਾਂ ਜਾ ਕੇ ਨਹੀਂ ਬਣਾਉਂਦੀ ਤੰਦੂਰ ਤੇ ਰੋਟੀਆਂ।
ਨਾ ਭੈਣੇ ਅੱਜ ਤਾਂ ਨਹੀਂ ਮੈਂ ਬਣਾਉਂਦੀ ਮੈਂ ਸਵੇਰੇ ਬਣਾ ਕੇ ਦਊਂਗੀ। ਇਸ ਵੇਲੇ ਹੁਣ ਮੈਂ ਨਿੰਮ ਦੇ ਨਾਲੋਂ ਪੱਤੇ ਤਾਂ ਤੋੜ ਨਹੀਂ ਸਕਦੀ। ਸਵੇਰੇ ਸਵਖਤੇ ਤੋੜ ਕੇ ਫੇਰ ਉਹਨੂੰ ਚੰਗੀ ਤਰ੍ਹਾਂ ਵਿੱਚ ਉਹਦਾ ਘਸਾ ਕੇ ਫੇਰ ਕੇ ਐ ਚੰਗੀ ਤਰ੍ਹਾਂ ਫੇਰ ਉਹਨੂੰ ਚੰਗੀ ਤਰ੍ਹਾਂ ਤਪਾ ਕੇ ਇਹਨੂੰ ਬਾਲਣ ਵੀ ਦੁੱਗਣਾ ਚਾਹੀਦਾ ਵਾ।
ਪਰ ਮੰਮੀ ਇਸ ਵੇਲੇ ਤੂੰ ਕਿਉਂ ਨਹੀਂ ਪੱਤੇ ਤੋੜ ਸਕਦੀ?
ਨਾ ਭਾਈ ਇਸ ਵੇਲੇ ਦਰਖਤ ਸੁੱਤੇ ਹੁੰਦੇ ਆ ਇਸ ਵੇਲੇ ਸੁੱਤਿਆਂ ਨੂੰ ਨਹੀਂ ਜਗਾਉਣਾ ਹੁੰਦਾ।
ਇਹ ਕਿੰਨੇ ਕਿਹਾ ਤੈਨੂੰ ਦਰਖਤ ਇਸ
ਇਹ ਸਾਰੇ ਲੋਕ ਕਹਿੰਦੇ ਆ ਵੀ ਰਾਤ ਨੂੰ ਦਰਖਤ ਨੂੰ ਨਹੀਂ ਛੇੜੀਦਾ ਹੁੰਦਾ ਗਾ।
ਬਈ ਇਹ ਤਾਂ ਗੱਲ ਸਹੀ ਹੈ ਦਰਖਤ ਇਸ ਵੇਲੇ ਸੁੱਤੇ ਹੁੰਦੇ ਆ।
ਹਾਂ, ਤੇ ਅਸੀਂ ਹੁਣ ਇਸ ਵੇਲੇ ਹੁਣ ਪਰ ਪ- ਦਰਖਤ ਦੇ ਪੱਤੇ ਤੋੜਨ ਬਹਿ ਜਾਂਗੇ।
ਚੱਲ ਤੋੜਨਾ ਤਾਂ ਫੇਰ ਆਪਾਂ ਥੋੜੇ ਥੋੜੇ ਕਰ
ਹੁਣ ਸਵੇਰੇ ਸਵਖਤੇ ਤੋੜ ਲਾਂਗੇ ਹੁਣ ਜਿੱਥੇ ਅੱਗੇ ਨਹੀਂ ਖਾਧੀਆਂ ਤੇ ਜੇ ਇੱਕ ਰਾਤ ਹੋਰ ਲੰਘ ਜੂਗੀ ਤੇ ਕਿਹੜਾ ਉੱਥੇ ਘਾਟਾ ਪੈਣ ਲੱਗਾ।
ਚੱਲ ਇੱਕ ਦਿਨ ਹੋਰ ਵੇਟ ਕਰ ਲੈਂਦੇ ਆ ਹੋਰ ਕੀ ਕਰ ਸਕਦੇ
ਤੇ ਨਾਲੇ ਸਵੇਰ ਦੇ ਟਾਈਮ ਹੀ ਵੇਸਣ ਵਾਲੀਆਂ ਪੱਕਦੀਆਂ ਹੁੰਦੀਆਂ ਨਾ ਕਿ ਰਾਤ ਨੂੰ ਵੇਸਣ ਵਾਲੀਆਂ ਪੱਕਦੀਆਂ ਹੁੰਦੀਆਂ
ਮੰਮੀ ਰਾਤ ਨੂੰ ਤੰਦੂਰ ਦੀ ਸਿੰਪਲ ਰੋਟੀ ਪੱਕਦੀ ਕਿੰਨੀ ਘੈਂਟ ਪੱਕਦੀ।
ਤੇ ਫਿਰ ਉਦੋਂ ਸਵੇਰ ਦਾ ਲੈ ਜਾਂਦੇ ਤੰਦੂਰ ਤੁਸੀਂ।
ਤੇਰੇ ਮੁੰਡੇ ਹੀ ਨਹੀਂ ਆਖੇ ਲੱਗੇ ਉਹ ਹੀ ਬਿਜੀ ਵਾਲੇ ਆ
ਮੇਰੇ ਮੁੰਡੇ ਨਹੀਂ ਆਖੇ ਲੱਗੇ ਤੇ ਤੂੰ ਤੁਰ ਪੈਂਦੀ ਹੁਣ ਵੀ ਤਾਂ ਤੂੰ ਹੀ ਆਈ ਨਾ।
ਬਿਜੀ ਵਾਲੇ ਆ ਮੈਨੂੰ ਬੁਖਾਰ ਚੜਿਆ ਸੀ ਸਵੇਰ ਦਾ।
ਬੀਜੀ ਵਾਲੇ ਆ ਤੇ
ਹੁਣ ਤੁਸੀਂ ਦੇਖ ਲਓ ਮੰਮੀ ਨਾ ਸਾਨੂੰ ਗੱਡੀ 'ਚ ਹੀ ਬਿਠਾ ਕੇ ਘਰੋਂ ਸਾਨੂੰ ਨਾਲ ਲੈ ਕੇ ਆਈ ਆ ਵੀ ਆਪਾਂ ਤੰਦੂਰ ਲੈ ਕੇ ਆਵਾਂਗੇ ਤੰਦੂਰ ਲੈ ਕੇ ਹੁਣ ਸਾਨੂੰ ਇੱਥੇ ਵਿੱਚ ਗੱਡੀ ਦੇ ਛੱਡ ਕੇ ਆਪ ਉਹ ਤੰਦੂਰ ਲੈਣ ਚਲ ਗਈ ਆ। ਕਿਉਂ? ਕਹਿੰਦੀ ਤੁਸੀਂ ਮੈਨੂੰ ਰੌਲਾ ਨਹੀਂ ਪਾਉਣ ਦੇਣਾ ਮੈਂ ਆਪੇ ਭਾਅ ਘਟਾ ਲੂੰਗੀ। ਇਸ ਕਰਕੇ ਹੁਣ ਕੱਲੀ ਜਾ ਕੇ ਬੈਠੀ ਵੇਖੋ ਹੁਣ ਕੀ ਕਰਕੇ ਆਉਂਦੀ ਤੰਦੂਰ ਲੈ ਕੇ ਆਉਂਦੀ ਤੰਦੂਰ ਛੱਡ ਕੇ ਆਉਂਦੀ। ਉਹ ਉੱਪਰਲਾ ਤਾਂ ਬਾਹਲਾ ਹੀ ਛੋਟਾ ਤੰਦੂਰ ਹਨਾ ਨਿੱਕੀ ਜਿਹੀ ਤੰਦੂਰੀ ਆ।
ਉਹ ਤਾਂ ਨਿੱਕੀ ਜਿਹੀ ਆ। ਤਾਂ ਤਾਂ ਮੰਮੀ ਮੰਮੀ ਵੇਖਿਆ ਤੇ ਵੇਟ ਪਾ ਪਾ ਕੇ ਦੇਖਦੇ ਵੀ ਮਜ਼ਬੂਤ ਆ।
ਹੈਂ? ਹੈਂ? ਵੇਟ ਬਾਬਾ ਦੇ ਦੀ ਉਹ ਲੈ ਲੈ ਮਿੱਟੀ ਵੀ ਲਾ ਲਾ ਵਹਿੰਦੀ ਆ ਵੀ ਮਿੱਟੀ ਤਾਂ ਨਹੀਂ ਲੈਂਦੀ ਲੈ ਦੱਸ। ਉਹ ਬੰਦੇ ਦਾ ਮੂਡ ਜਿਹਾ ਵੈਸੇ ਹੀ ਨਹੀਂ ਮੈਨੂੰ ਲੱਗਦਾ ਕਿ ਉਹ ਦੇਣ ਦੇ ਵਿੱਚ ਰਾਜੀ ਹੈਗਾ ਵਾ। ਉਹ ਬੰਦਾ ਨਹੀਂ ਵੈਸੇ ਦੇ ਰਿਹਾ ਮੈਨੂੰ ਲੱਗਦਾ। ਹੈ ਮੰਮੀ?
ਹੁਣ ਬਾਪੂ ਆਪ ਅੱਗੇ ਆ।
ਮਾਤਾ ਨੇ ਬਾਪੂ ਆਇਆ ਅੱਗੇ ਕਨਵਿੰਸ ਕਰਨ ਹੈ?
ਉਹਨੂੰ ਖੁਦ ਨੂੰ ਹੀ ਬੜੇ ਪਸੰਦ ਆ ਗਏ। ਉਹਨੂੰ ਖੁਦ ਨੂੰ ਹੀ ਬੜੇ ਪਸੰਦ ਆ ਗਏ ਆਪਦੇ ਬਣਾਏ।
ਆਹੋ ਪਰ ਮੰਮੀ ਦੇ ਵਿੱਚ ਹੱਥ ਫੇਰ ਫੇਰ ਕੇ ਵੇਖ ਰਹੀ ਹੈ। ਕਹਿੰਦੀ ਵੀ ਇਹ ਉਤਰ ਰਿਹਾ। ਮਿੱਟੀ ਉਤਰ ਰਹੀ ਹੈ ਕਹਿੰਦੀ। ਲੈ ਤੰਦੂਰ।
ਹੋਰ ਲੈ ਲਿਆ।
ਕਿੰਨੇ ਦਾ ਆਇਆ?
500 ਦਾ।
ਵਾਹ ਗੁਰੂ।
ਲੱਸੀ ਤੇ ਗੁੜ ਨਾ ਮਾਰਿਆ ਜੇ ਮਿੱਠਾ ਨਾ ਮਾਰਿਆ ਜੇ ਕੋਈ।
ਨਹੀਂ ਨਹੀਂ ਮੈਂ ਨਿੰਮ ਹੈਗੀ ਆ ਨਿੰਮ ਮਾਰ ਦਾਂਗੇ ਹਾਂ।
ਨਿੰਮ ਮਾਰ ਦਿਆ।
ਅੱਛਾ ਨਿੰਮ ਵੀ ਮਾਰਨੀ ਪੈਣੀ ਹੁਣ ਇਹਦੇ ਚ ਰੋਟੀਆਂ ਪਕਾ ਨਿੰਮ ਵੀ ਮਾਰਨੀ ਪੈਣੀ ਹੈ ਲੈ ਦੱਸ।
ਹੈਂ ਹੋਰ।
ਹੁਣ ਹਰਮਨ ਤੂੰ ਚੈੱਕ ਕਰ ਲੈ।
ਨਿੰਮ ਕਾਹਦੇ ਲਈ ਮਾਰਦੇ
ਇਹ ਨਾ ਨਿੰਮ ਇਸ ਕਰਕੇ ਮਾਰੂਗੀ ਕਿ ਜਿਹੜਾ ਨਾ ਇਹਦੇ ਵਿੱਚ ਮਿੱਟੀ ਨਾ ਉਤਰੇ। ਹੈ ਮੰਮੀ?
ਹਾਂ ਤੇ ਉਹ ਕੌੜਾ ਅਹ, ਕੀ ਕੌੜੀ ਚੀਜ਼ ਮਾਰੀ ਦੀ ਆ ਫਿਰ ਮਿੱਟੀ ਨਹੀਂ ਲੈਂਦੀ ਗੀ।
ਨਿੰਮ ਕਾਹਤੋਂ ਮਾਰੇਂਗੀ? ਦੇਖਿਆ।
ਜੇ ਹੁਣ ਅੱਛਾ ਲੋਕ ਕਰੁੰਡ ਹੁੰਦਾ ਤੇ ਫਿਰ ਉਹ ਮਾਰ ਲੈਂਦੇ ਅੱਜ ਕੱਲ ਕਰੁੰਡ ਤਾਂ ਹੁੰਦਾ ਨਹੀਂ ਹੁਣ ਕਰੁੰਡ ਵੀ ਕਰੁੰਡ ਵੀ ਹੁੰਦਾ ਵਾ ਬਾਥੂ ਵਰਗਾ ਲੋਕੀ ਬਾਥੂ ਸਮਝ ਕੇ ਤੇ ਕਰੁੰਡ ਸਾਗ ਚ ਪਾ ਲੈਂਦੇ ਤੇ ਸਾਗ ਕੌੜਾ ਬਣਦਾ।
ਹੁਣ ਬਾਹਲੇ ਲੋਕਾਂ ਨੂੰ ਤਾਂ ਕਰੌਂਡ ਵੈਸੇ ਹੀ ਨਹੀਂ ਪਤਾ ਹੋਣਾ। ਹੂੰ।
ਹੈ? ਕਰੁੰਡ ਦਾ ਤਾਂ ਹੁਣ ਇਹ ਹੀ ਆ ਨਾ ਉਹ ਕਹਿੰਦਾ ਜੇ ਲੱਸੀ ਦੇ ਨਾਲ ਗੁੜ ਨਾ ਵਿੱਚ ਰਲਾ ਕੇ ਮਾਰਿਓ ਜੀ ਜੇ ਲੱਸੀ ਮਾਰਨੀ ਖੱਟੀ ਕੱਲੀ ਮਾਰ ਸਕਦੇ ਆ।
ਤੇ ਉਹਦੇ ਨਾਲ ਵੀ ਮਿੱਟੀ ਆ
ਤੇ ਆਪਾਂ ਆਪਾਂ ਨਿੰਮ ਹੀ ਜਦੋਂ ਆਪਣੇ ਘਰੇ ਹੈਗੀ ਆ ਤੇ ਆਪਾਂ ਨਿੰਮ ਘਸਾ ਲਾਂਗੇ।
ਤੇ ਉਹਦੇ ਨਾਲ ਮੰਮੀ ਪਰ ਤੂੰ ਹੱਥ ਲਾ ਲਾ ਕੇ ਕਿਉਂ ਵੇਖ ਰਹੀ ਸੀ ਵੀ ਮਿੱਟੀ ਉਤਰ ਰਹੀ?
ਉਹ ਮੈਂ ਵੇਖਦੀ ਸੀ ਆ ਵੇਖ ਵੀ ਮਿੱਟੀ ਲੈਂਦੀ ਆ ਕਿ ਨਹੀਂ ਲੈਂਦੀ ਵਿੱਚੋਂ ਪੂਰਾ ਸਾਫ਼ ਆ ਕਿ ਨਹੀਂ ਨਹੀਂ ਲੈਂਦੀ ਸੀ।
ਤੇ ਲੈਂਦੀ ਆ। ਸਾਫ਼ ਆ ਕਿ ਨਹੀਂ ਫਿਰ?
ਸਾਫ਼ ਆ ਵਿੱਚੋਂ ਪੂਰਾ ਤਾਂ ਹੀ ਵੇਖਿਆ।
ਹੁਣ ਮਿੱਟੀ ਮੰਮੀ ਆਪ ਤਾਂ ਨਹੀਂ ਮਾਰੀ ਕੋਈ
ਤਾਂ ਪਰ ਮੰਮੀ
ਮੈਂ ਹੁਣ ਨਹੀਂ ਰੌਲਾ ਪਾਇਆ ਹੁਣ ਜਿੰਨੇ ਮੰਗੇ ਉਹਨੇ ਫਿਰ ਮੈਂ ਉਹਨੇ ਦੇ ਤੇ ਮੈਂ ਹੁਣ ਕੀ ਰੌਲਾ ਪਾਉਣਾ ਇਹਦੇ ਨਾਲ।
ਮੈਂ ਤਾਂ ਪੂਰੀ ਰਿਕਾਰਡਿੰਗ ਕਰਨੀ ਮੈਂ ਸਾਨੂੰ ਗੱਡੀ 'ਚ ਛੱਡ ਕੇ ਕਹਿੰਦੀ ਮੈਂ ਆਪੇ ਹੀ ਇਕੱਲੀ ਲੈ ਕੇ ਆਉਣੀ।
ਤੇ ਫਿਰ ਜਦੋਂ ਤੁਸੀਂ ਉਤਰਨਾ ਨਹੀਂ ਤੁਹਾਨੂੰ ਹੀ ਵੇਖਣਾ ਨਹੀਂ ਕਰਨਾ ਨਹੀਂ ਸੀ ਤੇ ਫਿਰ ਮੈਂ ਆਪ ਹੀ ਲਿਆਉਣਾ ਸੀ ਤੁਸੀਂ ਇਹ ਨਹੀਂ ਵੇਖਣਾ ਵੀ ਮਿੱਟੀ ਲੈਂਦੀ ਆ ਕਿ ਕਿਵੇਂ ਆ ਤੇ ਕਿਵੇਂ ਨਹੀਂ ਗਾ।
ਨਾ ਪਰ ਮੰਮੀ ਤੈਨੂੰ ਇਹ ਸਾਨੂੰ ਚੀਜ਼ਾਂ ਹੁਣ ਪਤਾ ਨਹੀਂ ਟਾਈਮ ਲੱਗਦਾ ਹਰੇਕ ਚੀਜ਼ ਨੂੰ।
ਪਤਾ ਨਹੀਂ ਤੇ ਸਿੱਖਣੀਆਂ ਪੈਂਦੀਆਂ ਵਾ।
ਕਦੋਂ ਸਿੱਖਾਂਗੇ?
ਮੈਨੂੰ ਕੀ ਪਤਾ ਕਦੋਂ ਸਿੱਖੋਗੀਆਂ ਹੁਣ।
ਅੱਜ ਆਪਾਂ ਸਿੱਖ ਲਈ ਨਾ ਮੰਮੀ
ਅੱਜ ਸਿੱਖ ਲਈ ਵੀ ਹੁਣ ਤੰਦੂਰ ਜਦੋਂ ਵੀ ਘਰੇ ਲੈ ਕੇ ਜਾਣਾ ਉਹਦੇ 'ਚ ਜਾ ਕੇ ਨਿੰਮ ਮਾਰਨੀ ਆ। ਠੀਕ ਆ।
ਨਿੰਮ ਮਾਰਨੀ ਆ ਜਾਂ ਕਰੁੰਡ ਫੇ- ਫੇਰਨਾ।
ਮੰਮੀ ਲੋਕਾਂ ਨੂੰ ਕਰੁੰਡ ਦਾ ਮਤਲਬ ਨਹੀਂ ਪਤਾ ਹੋਣਾ ਭੈਣੇ ਛੱਡ ਦੇ ਤੂੰ
ਤੇ ਕਿਉਂ ਜਿਨ੍ਹਾਂ ਨੂੰ ਪਤਾ ਉਹਨਾਂ ਨੂੰ ਕਰੁੰਡ ਦਾ ਪਤਾ ਹੀ ਆ।
ਨਹੀਂ ਪਤਾ ਹੁੰਦਾ ਕਈ ਮੇਰੇ ਵਰਗੇ ਕਈ ਮੇਰੇ ਵਰਗੇ ਸਿੱਧੇ ਵੀ ਹੁੰਦੇ ਆ ਹਨਾ।
ਅਗਲੇ ਕਮੈਂਟ ਕਰਕੇ ਦੱਸ ਦੇਣਗੇ ਵੀ ਕਰੁੰਡ ਕੀ ਆ ਤੇ ਕੀ ਨਹੀਂ। ਹਾਂ।
ਹੂੰ ਚਲੋ ਆਪਾਂ ਘਰੇ ਜਾ ਕੇ ਲਾਉਨੇ ਤੰਦੂਰ ਪਤਾ ਲੱਗਦਾ ਕੀ ਬੰਦਾ ਹੁਣ। ਵੀ ਗੁੱਗੂ ਅੱਜ ਤੈਨੂੰ ਸਵੇਰੇ ਸਵੇਰੇ ਕੀ ਹੋ ਗਿਆ ਤੜਕੇ ਤੜਕੇ ਉੱਠ ਕੇ ਤੂੰ ਹੈ ਨਿੰਮ ਦੇ ਪੱਤੇ ਤੋੜਨ ਲੱਗ ਗਿਆ।
ਦੇਖੋ ਸੰਧੂ ਸਾਹਿਬ ਹੋਰ ਕਿਸੇ ਨੂੰ ਕਹਿ ਬੈਠਾ ਸੌਰੀ ਇਹ ਐ ਕੋਈ ਵੱਡੀ ਗੱਲ ਨਹੀਂ ਜੀ ਇਹ ਮੰਮੀ ਦਾ ਕੰਮ ਸੌਖਾ ਕਰਨਾ ਉਹ ਤੋਂ ਨਹੀਂ ਤੋੜੇ ਜਾਂਦੇ।
ਸੋ ਹਾਂ
ਜਿਹੜਾ ਤੁਸੀਂ ਤੰਦੂਰ ਨਹੀਂ ਲੈ ਕੇ ਆਏ ਉਹਦੇ ਵਿੱਚ ਪਹਿਲਾਂ ਨਿੰਮ ਮਾਰਨੀ ਹੁੰਦੀ ਆ।
ਹਾਂ। ਹਾਂ।
ਤੇ ਫਿਰ ਕਿਉਂਕਿ ਉਹਦੇ ਵਿੱਚ ਜੇ ਇਹ ਨਿੰਮ ਹੁੰਦੀ ਕੌੜੀ ਜੇ ਕੋਈ ਨਿੰਮ ਮਾਰਨ ਦਾ ਮੇਰੇ ਹਿਸਾਬ ਨਾਲ ਤਾਂ ਇਹਦਾ ਕੋਈ ਜੀਵ ਜੂ ਕੋਈ ਗਲਤ ਜਿਹੜਾ ਹੁੰਦਾ ਕਿ ਨਾ ਰੋਟੀਆਂ ਨਾਲ ਜੇ ਕੌੜਾ ਹੋਣ ਕਰਕੇ ਮਰ ਜਾਂਦਾ ਚਕੜਤਨ ਬਹੁਤ ਹੁੰਦੀ ਬਾਕੀ ਮੰਮੀ ਨੂੰ ਪਤਾ।
ਤੇ ਨਿੰਮ ਮਾਰਨ ਦਾ ਕੀ ਪਰਪਸ ਆ? ਮੇਰੇ ਹਿਸਾਬ ਨਾਲ ਕਿ ਨਿੰਮ ਇਸ ਕਰਕੇ ਮਾਰਦੇ ਆ ਜੋ ਮੇਰਾ ਹਿਸਾਬ ਆ ਕਿ ਜਦੋਂ ਆਪਾਂ ਨਿੰਮ ਵਿੱਚ ਮਾਰਦੇ ਆ ਨਾ ਤੇ ਜਿਹੜੀ ਉਹਦੀ ਮਿੱਟੀ ਹੁੰਦੀ ਆ ਨਾ ਤੰਦੂਰ ਦੀ ਉਹ ਨਹੀਂ ਉਤਰਦੀ।
ਹੂੰ।
ਕਈ ਲੋਕ ਕੱਚੀ ਲ- ਖੱਟੀ ਲੱਸੀ ਮਾਰਦੇ ਆ ਕਈ ਲੋਕ ਗੁੜ ਵੀ ਫੇਰਦੇ ਆ।
ਬਾਕੀ ਆ ਵੱਖੋ ਵੱਖ ਆ ਤੁਸੀਂ ਦੱਸੋ ਕਮੈਂਟ ਕਰਕੇ ਕਿਵੇਂ ਮੈਨੂੰ ਨਹੀਂ ਪਤਾ ਬਾਕੀ ਮੰਮੀ ਨੂੰ ਕਲੀਅਰ ਪਤਾ। ਮੈਨੂੰ ਤਾਂ ਜੋ ਹੁਕਮ ਦਿੱਤਾ ਉਹਨੇ ਕਹਿੰਦੀ ਤੜਕੇ ਨਿੰਮ ਵੱਜ ਜੇ ਤੰਦੂਰ 'ਚ।
ਹਾਂ ਠੀਕ ਹੈ
ਸੋ ਯਾਰਾਂ ਨੇ ਕੰਮ
ਹਾਂ ਬਸ। ਤੇ ਫਿਰ ਹੁਣ ਤੂੰ ਮਾਰੇਂਗਾ ਤੰ- ਤੰਦੂਰ 'ਚ?
ਹਾਂ ਵੇ ਤੰਦੂਰ ਮੰਮੀ ਕਿੱਥੇ ਆ ਮੰਮੀ ਨੂੰ ਬੋਲਿਆ ਮੈਂ
ਮੰਮੀ ਉੱਥੇ ਇਹ ਤੰਦੂਰ ਉੱਥੇ ਚੱਕ ਕੇ ਲੈ ਜਾਓ।
ਭਾਤ ਨਿੱਕਾ ਹੀ ਆ ਕਿੰਨੇ ਦਾ ਆ?
500 ਦਾ।
ਪਰ ਪਹਿਲਾਂ ਤੰਦੂਰ ਜਦੋਂ ਮਹੀਂ ਨਿੱਕੇ ਤੂੰ ਵੇਖਿਆ ਹੋਣਾ ਉਦੋਂ ਐ ਪਹਿਲਾਂ ਮਿੱਟੀ ਬਣਾਉਣੀ। ਆਲੇ ਦੁਆਲੇ ਤੰਦੂਰ ਦੇ ਨਾਲ ਵਾਹਵਾ ਕੁਝ ਬਣਾ ਲੈਣਾ ਇੱਕ ਰਸੋਈ ਬਣ ਜਾਂਦੀ ਜਿੱਥੇ ਤੰਦੂਰ ਹੁੰਦਾ ਸੀ।
ਮੰਮੀ ਘਰੇ ਬਣਾ ਲੈਂਦੀ ਸੀ। ਹਾਂ ਉਹ ਬੁੜੀਆਂ ਉੱਥੇ ਨਾ ਪਲੇਟਾਂ ਰੱਖ ਥਾਲੀਆਂ ਰੱਖਾ ਪਰਾਂਤਾਂ ਰੱਖਣ ਨੂੰ।
ਤੇ ਬੀਬੀਆਂ ਨੇ ਆਉਣਾ ਐ। ਹੂੰ ਪਰਾਤਾ ਪਰੂਤਾ ਰੱਖਣ ਨੂੰ ਐ ਵਧੀਆ ਬਣਾਇਆ ਹੁੰਦਾ ਸੀ। ਚੱਲ ਪਵਾ ਤੇ ਫਿਰ।
ਮੈਂ ਕੋਲ ਹੀ ਆ ਤੂੰ ਤਾਂ ਜ- ਰਗੜ ਉਹਨੂੰ ਇੰਨੇ ਕ ਪੱਤਿਆਂ ਨਾਲ ਕੁਛ ਨਹੀਂ ਬਣਨਾ।
ਕੀ ਹੋ ਗਿਆ? ਮੰਮੀ ਹੁਣ ਗੁੱਗੂ ਰਗੜੂਗਾ ਇਹ ਦੱਸ।
ਤੇ ਗੁੱਗੂ ਰਗੜ ਦੂਗਾ ਤਾਂ ਕੀ ਹੋਣ ਲੱਗਾ ਉਹਦੇ ਕਿਹੜੇ
ਆ ਪੱਤੇ।
ਕਿਉਂ ਤੈਨੂੰ ਕੀ ਹੋਇਆ
ਹੱਥਾਂ ਨੂੰ ਮਹਿੰਦੀ ਲੱਗੀ ਆ ਆ ਵੇ ਸਵੇਰ ਦਾ ਲਹੂ ਕਢਾ ਕੇ ਤੇ ਬੈਠੀ ਆ ਤੁਹਾਡੀਆਂ ਮਿੱਸੀਆਂ ਚੱਕ ਰੋਟੀਆਂ ਦੇ ਚੱਕਰ ਜਾਪਦਾ ਵੀ ਕੋਠਾ ਵਢਾ ਕੇ ਬੈਠੀ।
ਓ ਮਾਈ ਗॉड ਨਹੀਂ ਅਸੀਂ ਆਪੇ ਰੋਟੀ ਲਾ ਲੈਣੀ ਫਿਰ।
ਆ ਜਾ ਤੇ ਲਾਓਗੇ ਹੀ ਆਪੇ ਲਾਓਗੇ ਮੈਨੂੰ ਕੀ ਆਂਦੇ ਜੇ
ਮੈਨੂੰ ਲੱਗਦਾ ਅੱਜ ਆਪਾਂ ਨੂੰ ਰੋਟੀਆਂ ਮਿਲ ਜਾਣਗੀਆਂ ਦੁਪਹਿਰ ਤੱਕ ਆਪਾਂ ਚਾਹ ਪੀ ਕੇ
ਉਹ ਵੇਖ ਲੈ ਬਈ ਗੁੱਗੂ ਤੁਸੀਂ ਗੁੱਗੂ ਨੂੰ ਸਿਖਾਉਂਦੇ ਮੰਮੀ। ਲੈ ਗੁੱਗੂ ਤਾਂ ਸਿੱਖਿਆ ਸਿਖਾਇਆ ਹੀ ਆਇਆ ਸੀਗਾ।
ਵਾਹ ਬਈ ਵਾਹ।
ਪਹਿਲਾਂ ਵੀ ਮੰਮੀ ਸਾਡੇ ਦੇ ਕੋਲੋਂ ਝੂਠ ਮਾਰੀ ਜਾਂਦੀ ਹੁਣ ਐਕਟਿੰਗ ਕਰ
ਹਾਂ ਬਈ ਮੰਮੀ ਲੈ, ਤੂੰ ਤਾਂ ਇੰਨੀ ਜ਼ੋਰ ਨਾਲ ਮਾਨਾ ਗੁੱਗੂ ਤਾਂ ਪੂਰਾ ਜ਼ੋਰ ਲਾ ਕੇ ਤੰਦੂਰ 'ਚ ਮੈਂ ਫੇਰ ਰਿਹਾ।
ਇਹ ਚੰਗੀ ਤਰ੍ਹਾਂ ਹਰੀ ਹਰੀ ਕਰ ਦੇ
ਹੁਣ ਐ ਹੁਣ ਆ ਜਾ
ਨਾ ਭਰਾਵਾ, ਤੰਦੂਰ ਹਰਾ ਕਰਨਾ, ਮੰਮੀ ਥੋੜੀ ਹਰੀ ਕਰਨੀ।
ਸੜਿਆ ਡੰਗਾ ਸੜਿਆ ਡੰਡਾ ਨਹੀਂ ਮਾਰੀਦਾ
ਰਿਸਪੈਕਟ ਨਹੀਂ ਮਾਰੀਦਾ। ਮੰਮੀ, ਵਿਚਾਰ ਹੁੰਦੀ ਸੜੇ ਡੰਡਾ ਮਾਰਨ ਦੀ।
ਤੇ ਫਿਰ ਜਿਹੜਾ ਮੌਕੇ ਤੇ ਹਥਿਆਰ ਆ ਜੇ ਕੰਮ ਉਹੀ ਆਉਂਦਾ ਵਾ।
ਨਹੀਂ, ਬੰਦੇ ਦੇ ਵੀ ਨਹੀਂ ਮਾਰੀਦਾ। ਨਹੀਂ ਮਾਰੀਦਾ, ਸੜਿਆ ਡੰਡਾ ਤਾਂ ਕਦੀ ਨਹੀਂ ਕਿਸੇ ਦੇ ਮਾਰੀਦਾ।
ਤੈਨੂੰ ਸਵਾਹ ਦਾ ਪਤਾ ਵਾ ਤੂੰ ਹੀ ਤਾਂ ਰੋੜ ਗਈ ਏ
ਜਿਹੜੀਆਂ ਵਿਚਾਰਾਂ ਬਣੀਆਂ, ਉਹ ਬਣੀਆਂ।
ਖਾ ਲਿਆ ਆਂਡੇ ਤੇ ਬਹਿ ਗਈ। ਟਿਕਾ ਬਾਲ
6 ਵਜੇ।
ਉਹ ਤੋਂ 10 ਵੱਜ ਗਏ ਆ।
ਕਿਹੜਾ 10 ਵੱਜ ਗਏ ਮੰਮੀ?
ਝੂਠ ਮਾਰਨ ਲੱਗੀ ਤੇ ਸਾ- ਪਹਿਲੇ
ਸਾਢੇ ਸੱਤ ਹੋਏ, ਤੁਹਾਨੂੰ ਇੰਨੀ ਤੜਕੇ ਰੋਟੀ ਕਿਉਂ ਚਾਹੀਦੀ ਹੁੰਦੀ ਆ?
ਫਾਸਟਿੰਗ ਤੇ ਕਰਦੇ ਨਹੀਂ ਘੱਟੋ ਘੱਟ 12 1 ਵਜੇ ਰੋਟੀ ਖਾਣ ਕਿ ਉਹ ਟਾਈਮ ਪੀਰੀਅਡ ਪੂਰਾ ਹੋ ਜੇ ਸ਼ਾਮ ਦਾ ਫਿਰ ਫਾਸਟਿੰਗ
ਤੇ ਜਿਹੜੇ ਟਾਈਮ ਤੇ ਪਿਓ ਆ ਗਿੱਜੇ ਆ ਉਸ ਟਾਈਮ ਤੇ ਹੀ ਖਾਣੀਆਂ ਵਾ।
ਅਸੀਂ ਮੰਮੀ ਲੇਟ ਵੀ ਖਾ ਸਕਦੇ ਡੋਂਟ ਵਰੀ
ਗਿੱਜੇ ਨੂੰ ਆਪਾਂ ਕੁੱਤੇ ਬਿੱਲੇ ਨਹੀਂ ਗੇ ਉਹ ਗਿੱਜੇ ਹੁੰਦੇ ਆ। ਨਹੀਂ ਮਾਰੀਦਾ ਡੰਡਾ।
ਬੰਦੇ ਆ। ਮੰਮੀ ਮਾਰ ਨਾ ਦੇਈਂ, ਸੱਚੀ ਗੱਲ ਆ, ਮਾੜਾ ਹੁੰਦਾ।
ਪਰ ਆ ਜਾ ਮੈਨੂੰ ਹਰੀ ਕਰ ਲੈਣ ਦੇ ਤੰਦੂਰ ਹਾਂ ਵੇਖ ਹਾਂ ਕਿ ਬੰਨੇ ਨੂੰ ਹਰੀ ਹੁੰਦੀ ਕਿ ਨਹੀਂ
ਹਾਂ, ਹੁੰਦੀ ਪਈ ਵੇਖ, ਪੂਰਾ ਗੁੱਗੂ ਪ੍ਰੈਸ਼ਰ ਲਾ ਕੇ ਲਾ।
ਚੰਗੀ ਤਰ੍ਹਾਂ ਸਾਰਾ ਚੰਗੀ ਤਰ੍ਹਾਂ ਸਾਫ਼ ਕਰ। ਪੂਰਾ ਹਰਾ ਹਰਾ ਹੋਣਾ ਚਾਹੀਦਾ ਵਾ।
ਇਹ ਹੁੰਦਾ ਕੀ ਜਿਹੜੇ ਚੀਜ਼ ਲਈ ਪਹਿਲਾਂ ਇਹ ਦੱਸ ਮੈਨੂੰ।
ਇਹ ਕੜੱਤਣ ਮਾਰਨੀ ਹੁੰਦੀ ਮਿੱਟੀ ਦੀ ਸਾਰੀ। ਇਹ ਕੌੜੀ ਹੁੰਦੀ ਆ ਕੌੜੀ ਮਿੱਟੀ ਚੂਸ ਲੈਂਦੀ ਆ।
ਨਹੀਂ ਮੰਨੀ ਤਾਂ ਹੋਰ ਹੀ ਕੋਈ ਕਹੀ ਜਾਂਦੀ।
ਕੀ ਕਹੀ ਜਾਂਦੀ ਆ?
ਪੁੱਛ ਲੈ ਕੀ ਕਹਿੰਦੀ।
ਮੈਂ ਇਹ ਕਿਹਾ ਵੀ ਇਹ ਕੜਾ ਇਹ ਮਾਰਨ ਦੇ ਨਾਲ ਵੀ ਜਿਹੜੀ ਇਹਦੀ ਮਿੱਟੀ ਮੁੱਟੀ ਵੀ ਲੈਣੋਂ ਹਟ ਜਾਂਦੀ ਆ।
ਤੇ ਆਹ ਤੇ ਲੈ ਹਟਦੀ ਆ।
ਫੇਰ ਗੁੱਗੂ, ਗਲਤ ਤਾਂ ਮੈਂ ਵੀ ਨਹੀਂ। ਗਲਤ ਤਾਂ ਮੈਂ ਵੀ ਨਹੀਂ ਸੀ। ਹੁਣ ਰੋਟੀਆਂ ਰੋਟੀਆਂ ਲਾਵਾਂਗੇ, ਫਿਰ ਰੋਟੀ ਦੇ ਨਾਲ ਚਿਪ ਚਿਪ।
ਲੋਕੀ ਕਰੁੰਡ ਫੇਰਦੇ ਆ, ਕਰੁੰਡ ਹੁਣ ਇਹਨਾਂ ਦਿਨਾਂ ਚ ਕਰੁੰਡ ਕਿੱਥੋਂ ਲੱਭੇ?
ਕੁਲੰਡ ਕੀ ਹੁੰਦਾ
ਉਹ ਵੀ ਘਾਹ ਬੂਟੀ ਹੁੰਦੀ ਆ।
ਉਹ ਵੀ ਬਾਥੂ ਵਰਗਾ ਹੀ ਕਰੁੰਡ ਹੁੰਦਾ ਵਾ, ਵਾਧੂ ਉੱਥੇ ਸੜਕਾਂ ਤੇ ਉੱਗਿਆ ਹੁੰਦਾ ਵਾ।
ਕੌੜਾ ਹੁੰਦਾ ਉਹ ਵੀ। ਕੌੜਾ ਹੀ ਹੁੰਦਾ ਉਹ ਵੀ।
ਆ ਵੇਖ ਕਿਵੇਂ ਆ
ਇੰਨੇ ਕੁ ਨਾ ਕੁਛ ਨਹੀਂ ਇੰਨੇ ਪੱਤੇ ਹੋਰ ਲਿਆ ਜਾ ਕੇ।
ਚੱਲ ਕੋਈ ਨਾ ਨੀ ਆ ਮੰਜੇ ਤੇ ਪੱਤੇ ਪਏ ਭੈਣੇ ਫੜਾਓ ਹੋਰ।
ਆ ਦੋ ਕ ਪੱਤੇ ਲੈ ਕੇ ਆ ਗਈ ਬਸ ਤੰਦੂਰ ਚ ਫੇਰ ਲੈਣੇ ਇੰਨੇ ਕੀ ਇੰਨੇ
ਮਾਰ।
ਮੈਂ ਲੈ ਕੇ ਆਇਆ।
ਫੜਾ।
ਆਹ ਵੇਖ ਹਾਂ, ਉਹ ਲਿਆਈ ਤੇਰੀ ਭੈਣ ਉਹ ਵੇਖ। ਢਾਈ ਪੱਤੇ ਲਿਆ ਕੇ ਤੇ ਇਹਨੇ ਦੇ ਤੰਦੂਰ ਨੂੰ ਫਿਰ ਜਾਣਗੇ। ਐ ਸਾਰਾ ਹਰਾ ਹਰਾ ਹੋਣਾ ਚਾਹੀਦਾ ਵਾ
ਵੀ ਗੁਰਗੂ ਨੇ ਇੰਨੀ ਜ਼ਬਰਦਸਤ ਵਿੱਚ ਪਾ ਵਿੱਚ ਵੇਖੋ ਕੀ ਕੀ ਕਰਤਾ।
ਵਿੱਚੋਂ ਸਾਰਾ ਕੱਢਣਾ ਪੈਣਾ ਹਰਾ ਹਰਾ ਚੱਲ ਵਿੱਚ ਤੇ ਉਹ ਤਾਂ ਥੱਲੇ ਆਪੇ ਬਲ ਜੂਗਾ।
ਹੋ ਹੋ, ਪੱਤੇ ਪੱਤੇ।
ਕੋਈ ਨੀ ਭੋਰਾ ਅਮ, ਧੂੰਆਂ ਹੀ
ਇਹ ਕੁੱਟ ਕੇ
ਥੱਲਾ ਵੀ ਲਾਇਆ।
ਕੋਰਾ ਹੋ ਤੂੰ ਪਹਿਲਾਂ ਐਂ ਹੀ ਮਾਰ ਦੇ ਚਟਨੀ ਆਪੇ ਹੀ ਬਣ ਜਾਣੀ ਹੈ
ਚਟਨੀ ਜਿਹੀ ਬਣਾ ਕੇ ਨਾ ਮਾਰ ਦੇ ਕਰੀ।
ਗੁੱਗੂ ਤੂੰ ਆਪਦਾ ਐਕਸਪੈਰੀਮੈਂਟ ਨਾ ਹੀ ਕਰ ਭਰਾਵਾ।
ਆਹੋ।
ਵਧੀਆ ਸਗੋਂ।
ਜੇ ਮੇਰਾ ਅੱਜ ਨਾ ਗੂਠੇ ਤੇ ਗੂਠੇ ਦੇ ਵਿੱਚ ਗੂਠੇ ਦੇ ਨਾ ਚੀਰ ਮੇਰੇ ਆਉਂਦਾ ਬਲੇਡ ਨਾ ਵੱਜਦਾ ਤੇ ਮੈਂ ਤੈਨੂੰ ਕਦੀ ਵੀ ਨਾ ਕਹਿੰਦੀ।
ਜੇ ਘਰ ਦੇ ਵਿੱਚ ਮੁੰਡੇ ਹੈ ਮੰਮੀ? ਘਰ ਦੇ ਵਿੱਚ ਜੇ ਮੁੰਡੇ ਇਹ ਕੰਮ ਕਰਦੇ ਨਾ, ਬਰਕਤ ਵੱਧ ਜੇ।
ਤੇ ਵਾਜੇ
ਬੁੜੀਆਂ ਕਰਦੀਆਂ ਹਮੇਸ਼ਾ।
ਪੰਪ ਇਹ ਕੰਮ ਬੁੜੀਆਂ
ਨਹੀਂ ਪੰਪ ਨਹੀਂ, ਬੰਦਿਆਂ ਨੂੰ ਕਰਨਾ ਚਾਹੀਦਾ। ਹੁਣ ਰੈਸਟੋਰੈਂਟਾਂ ਦੇ ਵਿੱਚ ਬੰਦੇ ਹੀ ਤੰਦੂਰ ਤੇ ਰੋਟੀਆਂ ਲਾਉਂਦੇ ਨੇ।
ਆਪਦੀ ਰੋਟੀ ਪਕਾ ਕੇ ਖਾਣੀ ਚਾਹੀਦੀ ਹੈ ਕਿਸੇ ਦੇ ਅਧੀਨ ਨਾ ਹੋਵੇ ਬੰਦਾ।
ਹਾਂ, ਤੇ ਵੇਖ ਲੈ ਕਿੰਨੀ ਬਰਕਤ ਹੁੰਦੀ ਰੈਸਟੋਰੈਂਟਾਂ ਬੰਦਿਆਂ ਨੂੰ ਇਹ ਚੀਜ਼ਾਂ 'ਚ ਹੱਥ ਯੋਗਦਾਨ ਦੇਣਾ ਚਾਹੀਦਾ। ਵੈਲ ਡਨ ਹੋ ਜੇ, ਮਿਲ ਜੁਲ ਕੇ ਕੰਮ ਕਰਨੇ ਚਾਹੀਦੇ ਬ੍ਰਦਰ।
ਲਓ ਵੀ ਇਸੇ ਦੇ ਨਾਲ ਧੰਨਵਾਦ ਸਾਰਿਆਂ ਦਾ ਵਲੌਗ ਵੇਖਣ ਲਈ ਬਹੁਤ ਬਹੁਤ ਮਿਹਰਬਾਨੀ। ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਇਹ ਵਲੌਗ ਦਾ ਅਗਲਾ ਪਾਰਟ ਜਿਹੜਾ ਹੋਊਗਾ ਉਹ ਨੈਕਸਟ ਵਲੌਗ ਦੇ ਵਿੱਚ ਹੋਊਗਾ। ਤੇ ਅੱਜ ਦੇ ਵਲੌਗ ਲਈ ਇੰਨਾ ਹੀ। Thank you ਤੇ ਜੇ ਵਧੀਆ ਲੱਗਿਆ ਵੀਡੀਓ ਤੇ ਸ਼ੇਅਰ ਚੈਨਲ ਨੂੰ ਸ਼ੇਅਰ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ। ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਬਾਏ ਬਾਏ ਠਾ ਠਾ।